ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ chouhan dairy farm ਤੇ। ਜੋ ਵੀਰ ਪਹਿਲੀ ਵਾਰ ਵੀਡੀਓ ਵੇਖ ਰਹੇ ਆ, ਉਹ ਆਪਣੀ Facebook page Chouhan dairy farm ਤੇ YouTube channel Chouhan dairy farm ਨੂੰ ਜਰੂਰ ਫੋਲੋ subscribe ਕਰ ਲੈਣ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਜੋ ਅੱਜ ਦੀ ਵੀਡੀਓ ਹੋਣ ਜਾ ਰਹੀ ਹੈ, ਇਹ ਪਿੰਡ ਸਰੌਂਦ ਨੇੜੇ ਮਲੇਰਕੋਟਲਾ ਤੋਂ ਹੈ ਜੀ। ਤੇ ਇੱਥੇ ਵੀਰ ਕੋਲ 7 ਵੱਛੀਆਂ ਸੇਲ ਹੈ ਜੀ। ਉਮਰ ਹੈਗੀ ਇਹਨਾਂ ਦੀ 3 ਮਹੀਨਿਆਂ ਤੋਂ ਲੈ ਕੇ 8 ਮਹੀਨਿਆਂ ਤੱਕ। ਥਣ 4 ਨੇ, ਕੋਈ ਪੰਜਵਾਂ ਥਣ ਨਹੀਂ, ਤੇ ਥਣਾਂ ਵੱਲੋਂ ਬਿਲਕੁਲ ਓਕੇ ਹੈ ਜੀ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਕੱਲੀ ਕੱਲੀ ਵੱਛੀ, ਬਹੁਤ ਸੋਹਣੀਆਂ ਵੱਛੀਆਂ ਨੇ। ਤੇ ਵੀਰ ਦਾ ਨੰਬਰ ਮਾਲਕ ਦਾ ਸਕਰੀਨ ਦੇ ਉੱਪਰ ਆਪਾਂ ਦਿੱਤਾ ਹੋਇਆ ਹੈਗਾ, 8283849815। ਹਾਂਜੀ, 8283849815 ਇਸ ਵੀਰ ਦਾ ਨੰਬਰ ਹੈ। ਜੋ ਵੀ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਮੁੱਲ ਤੈਅ ਕਰ ਸਕਦਾ ਜੀ। ਤੇ ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਦੀ ਵੀਡੀਓ ਸਾਡੇ Facebook page, YouTube channel 'ਤੇ ਪਾਉਣੀ ਚਾਹੁੰਦੇ ਹੋ, ਤਾਂ ਉੱਪਰ ਦਿੱਤੇ ਹੋਏ ਸਾਡੇ ਨੰਬਰ 'ਤੇ WhatsApp message ਕਰ ਸਕਦੇ ਹੋ ਜੀ, 600 ਪੂਰਾ 6724360। ਤੇ 7 ਵੱਛੀਆਂ ਜੀ ਵੀਰ ਕੋਲੇ, ਪਿੰਡ ਸਰੌਂਦ ਹੈ, ਨੇੜੇ ਮਲੇਰਕੋਟਲਾ ਦੇ। ਤੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੈ ਵੀਰ ਦਾ, 8283849815। ਜੋ ਵੀ ਵੀਰ ਖਰੀਦਣ ਦਾ ਚਾਹਵਾਨ ਹੈ, ਬਾਈ ਦੇ ਇਸ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਜੀ ਮੁੱਲ ਤੈਅ ਕਰ ਸਕਦਾ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਚੈਨਲ ਨੂੰ ਜਰੂਰ subscribe ਕਰਿਓ ਜੀ, ਲਾਈਕ ਸ਼ੇਅਰ ਕਮੈਂਟ ਜਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ ਜੀ।